ਬਿਜ਼ਨਸ ਕਰਨਾ ਚਾਹੁੰਦੇ ਹੋ, ਕਿੱਥੋਂ ਪਰਚੇਸਿੰਗ ਕਰਨੀ ਹੈ, ਕਿੰਨਾ ਮਾਰਜਨ ਸੈੱਟ ਕਰਨਾ ਹੈ, ਕਿੰਨਾ ਕੁ ਤੁਸੀਂ ਪ੍ਰੋਫਿਟ ਕਮਾ ਸਕਦੇ ਹੋ। ਭੀੜ ਦੇਖ ਰਹੇ ਹੋ, ਕੀ ਲੱਗਦਾ ਹੈ ਇਹ ਇੱਥੇ ਜੌਬ ਵਾਸਤੇ ਆਏ ਨੇ, ਇਹਨਾਂ ਨੂੰ ਜੌਬ ਚਾਹੀਦੀ ਹੈ ਇੱਥੇ, ਜਾਂ ਫਿਰ ਇਹ ਜੌਬ ਲੱਭ ਰਹੇ ਨੇ? ਬਿਲਕੁਲ ਵੀ ਨਹੀਂ ਜੀ, ਇਹ ਆਏ ਨੇ ਆਪਣੇ ਬਿਜ਼ਨਸ ਵਾਸਤੇ। ਆਲ ਓਵਰ ਇੰਡੀਆ ਦਾ ਟੇਸਟ ਤੁਹਾਨੂੰ ਇੱਥੇ ਮਿਲ ਜਾਂਦਾ ਹੈ, ਭਾਵੇਂ ਉਹ ਜੰਮੂ ਕਸ਼ਮੀਰ ਦਾ ਹੋਵੇ, ਭਾਵੇਂ ਉਹ ਪੰਜਾਬ ਦਾ ਹੋਵੇ, ਭਾਵੇਂ ਉਹ ਕੈਨੇਡਾ ਦਾ ਹੋਵੇ। ਜੌਬ ਜਾਂ ਫਿਰ ਬਿਜ਼ਨਸ, ਇਹੀ ਪੁੱਛਿਆ ਸੀ ਨਾ ਤੁਸੀਂ ਮੈਨੂੰ? ਚਲੋ ਕੋਈ ਗੱਲ ਨਹੀਂ, ਅੱਜ ਦੱਸਾਂਗੇ ਤੁਹਾਨੂੰ ਕਿ ਤੁਸੀਂ ਜੌਬ ਕਰਨੀ ਹੈ ਉਹਦੇ ਵਿੱਚ ਤੁਹਾਨੂੰ ਕੀ ਬੈਨੀਫਿਟ ਹੈ, ਜੇ ਤੁਸੀਂ ਬਿਜ਼ਨਸ ਕਰ ਰਹੇ ਹੋ ਤਾਂ ਉਹਦੇ ਵਿੱਚ ਤੁਹਾਨੂੰ ਕੀ ਕੁਝ ਬੈਨੀਫਿਟ ਹੋਣ ਵਾਲੇ ਨੇ। ਇਹ ਸਾਰੀਆਂ ਚੀਜ਼ਾਂ ਅੱਜ ਮੈਂ ਤੁਹਾਨੂੰ ਦੱਸਣ ਵਾਲੀ ਹਾਂ। ਜੇ ਤੁਸੀਂ ਬਿਜ਼ਨਸ ਕਰਨਾ ਚਾਹੁੰਦੇ ਹੋ, ਕਿੱਥੋਂ ਪਰਚੇਸਿੰਗ ਕਰਨੀ ਹੈ, ਕਿੰਨਾ ਮਾਰਜਨ ਸੈੱਟ ਕਰਨਾ ਹੈ, ਕਿੰਨਾ ਕੁ ਤੁਸੀਂ ਪ੍ਰੋਫਿਟ ਕਮਾ ਸਕਦੇ ਹੋ, ਕਿਉਂਕਿ ਆਪਾਂ ਬਿਜ਼ਨਸ ਲਾਸ ਵਾਸਤੇ ਨਹੀਂ ਕਰਦੇ, ਪ੍ਰੋਫਿਟ ਵਾਸਤੇ ਹੀ ਕਰਦੇ ਹਾਂ। ਤਾਂ ਅੱਜ ਦੀ ਵੀਡੀਓ 'ਚ ਸਾਰੇ ਸਵਾਲਾਂ ਦੇ ਜਵਾਬ ਮੈਂ ਤੁਹਾਨੂੰ ਦੇਣ ਵਾਲੀ ਹਾਂ। ਬਣੇ ਰਹੋ ਸਾਡੇ ਨਾਲ ਕਿਉਂਕਿ ਵੀਡੀਓ ਬਹੁਤ ਇੰਟਰਸਟਿੰਗ ਹੈ। ਜਿਹੜੇ ਤੁਹਾਡੇ ਸਵਾਲ ਹੈ ਨਾ ਉਹ ਵੀ ਕਾਫੀ ਇੰਟਰਸਟਿੰਗ ਹੈ, ਜਿਨ੍ਹਾਂ ਨੇ ਮੈਨੂੰ ਹਿਲਾ ਕੇ ਰੱਖਤਾ ਕਿ ਅੱਜ ਦਾ ਜਵਾਬ ਦੇਣੇ ਪੈਣੇ ਹੈ। ਕੀ ਦੇਖ ਰਹੇ ਹੋ? ਇਹ ਭੀੜ ਦੇਖ ਰਹੇ ਹੋ, ਕੀ ਲੱਗਦਾ ਹੈ ਇਹ ਇੱਥੇ ਜੌਬ ਵਾਸਤੇ ਆਏ ਨੇ, ਇਹਨਾਂ ਨੂੰ ਜੌਬ ਚਾਹੀਦੀ ਹੈ ਇੱਥੇ, ਜਾਂ ਫਿਰ ਇਹ ਜੌਬ ਲੱਭ ਰਹੇ ਨੇ? ਬਿਲਕੁਲ ਵੀ ਨਹੀਂ ਜੀ, ਇਹ ਆਏ ਨੇ ਆਪਣੇ ਬਿਜ਼ਨਸ ਵਾਸਤੇ। ਤੁਸੀਂ ਰਸ਼ ਵੇਖ ਰਹੇ ਹੋ, ਇਹ ਹਾਲੇ ਅਜਮੇਰਾ ਫੈਸ਼ਨ ਦੇ ਰਿਸੈਪਸ਼ਨ ਦਾ ਹੈ, ਜਿੱਥੇ ਸਾਰੇ ਲੋਕੀ ਵੇਟ ਕਰ ਰਹੇ ਨੇ ਕਿ ਇਹਨਾਂ ਨੂੰ ਵੀ ਇਹਨਾਂ ਦੀ ਲੈਂਗੁਏਜ ਦੇ ਇੱਥੇ ਸੇਲਸ ਟੀਮ ਮੈਂਬਰ ਮਿਲਣਗੇ ਤੇ ਇਹ ਵੀ ਇੱਥੋਂ ਡਾਇਰੈਕਟਲੀ ਪਰਚੇਸਿੰਗ ਕਰਕੇ ਲੈ ਕੇ ਜਾ ਸਕਦੇ ਨੇ ਆਪਣੇ ਬਿਜ਼ਨਸ ਵਾਸਤੇ ਨਵੇਂ ਟ੍ਰੈਂਡਿੰਗ ਆਈਟਮਸ। ਹੋਰ ਕੁਝ ਜਾਣਨਾ ਚਾਹੁੰਦੇ ਹੋ ਤਾਂ ਆ ਜਾਓ, ਫਿਰ ਹੋਰ ਵੀ ਕੁਝ ਦੱਸਦੇ ਹਾਂ। ਟੈਨਸ਼ਨ ਨਾ ਲਿਓ ਕਿਉਂਕਿ ਜਦੋਂ ਮੈਂ ਤੁਹਾਡੇ ਨਾਲ ਖੜੀ ਹਾਂ ਸਾਰੀ ਚੀਜ਼ਾਂ ਤੁਹਾਨੂੰ ਅੱਜ ਹੀ ਦੱਸਣ ਵਾਲੀ ਹਾਂ। ਇਹੀ ਹੈ ਉਹ ਨਾਮ ਜਿਹੜਾ ਦਿੰਦਾ ਹੈ ਤੁਹਾਡੇ ਹੌਸਲਿਆਂ ਨੂੰ ਉਡਾਨ। ਜਿੱਥੇ ਤੁਸੀਂ ਵੇਖ ਰਹੇ ਹੋ ਤੁਹਾਨੂੰ ਕੁੜਤੀਆਂ ਦੇ ਕਲੈਕਸ਼ਨਸ ਮਿਲਦੇ ਨੇ ਓਨਲੀ 79 ਰੁਪੀਸ ਦੇ ਨਾਲ, ਨਾਲੇ ਤੁਹਾਨੂੰ ਇੱਥੇ ਸੂਟ ਮਟੀਰੀਅਲ ਮਿਲਣਗੇ ਜੀ ਓਨਲੀ 78 ਰੁਪੀਸ ਦੀ ਸਟਾਰਟਿੰਗ ਰੇਂਜ ਦੇ ਵਿੱਚ। ਕਲੈਕਸ਼ਨ ਤੁਸੀਂ ਵੇਖ ਰਹੇ ਹੋ, ਕਲੈਕਸ਼ਨ ਦੀ ਕੋਈ ਕਮੀ ਹੈ ਨਹੀਂ। ਜੇ ਤੁਸੀਂ ਰੱਖਣਾ ਚਾਹੁੰਦੇ ਹੋ ਇੰਨੇ ਵਧੀਆ ਕਲੈਕਸ਼ਨ ਤਾਂ ਲੈ ਸਕਦੇ ਹੋ ਕਿ ਆਪਣੇ ਕੋਲ ਕਲੈਕਸ਼ਨ ਬਥੇਰੇ ਨੇ। ਆਲ ਓਵਰ ਇੰਡੀਆ ਦਾ ਟੇਸਟ ਤੁਹਾਨੂੰ ਇੱਥੇ ਮਿਲ ਜਾਂਦਾ ਹੈ, ਭਾਵੇਂ ਉਹ ਜੰਮੂ ਕਸ਼ਮੀਰ ਦਾ ਹੋਵੇ, ਭਾਵੇਂ ਉਹ ਪੰਜਾਬ ਦਾ ਹੋਵੇ, ਭਾਵੇਂ ਉਹ ਕੈਨੇਡਾ ਦਾ ਹੋਵੇ। ਤੁਹਾਨੂੰ ਪਤਾ ਹੈ ਆਪਾਂ ਵਰਲਡ ਵਾਈਡ ਡਿਲੀਵਰੀ ਕਰਦੇ ਹਾਂ ਪ੍ਰੋਡਕਟਸ ਦੀ। ਜੀ ਹਾਂ, ਵਰਲਡ ਵਾਈਡ ਤੁਸੀਂ ਪਰਚੇਸਿੰਗ ਕਰ ਸਕਦੇ ਹੋ। ਇੰਡੀਆ ਦੀ ਗੱਲ ਨਹੀਂ ਕਰ ਰਹੀ, ਇਕੱਲੇ ਇੰਡੀਆ ਦੀ ਗੱਲ ਨਹੀਂ ਕਰਦੇ, ਪੂਰੀ ਦੁਨੀਆ ਦੇ ਵਿੱਚ ਕਿੱਥੇ ਵੀ ਤੁਸੀਂ ਹੋ, ਕਿਹੜੀ ਵੀ ਥਾਂ ਤੇ ਹੋ, ਤੁਸੀਂ ਪਰਚੇਸਿੰਗ ਕਰਕੇ ਆਪਣਾ ਕਲੈਕਸ਼ਨ ਚੂਜ਼ ਕਰਕੇ ਮੰਗਵਾ ਸਕਦੇ ਹੋ। ਤਾਂ ਚਲੋ ਹੋਰ ਵੀ ਦੱਸਦੇ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਬਾਤਾਂ, ਬਟ ਕਾਊਂਟਰ ਖਾਲੀ ਕਰਦੇ ਹਾਂ। ਇਹ ਹੈ ਜੀ ਆਪਣਾ ਉਹ ਕਾਊਂਟਰ ਜਿੱਥੇ ਮਿਲਦੇ ਹਨ ਤੁਹਾਨੂੰ ਲਹਿੰਗੇ, ਜਿਹੜੇ ਕਿ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਡਿਮਾਂਡੇਬਲ ਪ੍ਰੋਡਕਟ ਹੈ। ਸਭ ਤੋਂ ਜ਼ਿਆਦਾ ਮੰਗ ਜਿਹਦੀ ਆ ਰਹੀ ਹੈ ਉਹ ਜਾਂ ਤਾਂ ਲਹਿੰਗਿਆਂ ਦੀ ਹੈ ਜਾਂ ਦੁਪੱਟਿਆਂ ਦੀ ਜਾਂ ਫਿਰ ਉਹ ਹੈ ਵੈਸਟਰਨ ਵੇਅਰ ਦੀ। ਆਪਣੇ ਉਵੇਂ ਤਾਂ ਸੂਟਾਂ ਦੀ ਤਾਂ ਕਹਿਣਾ ਹੀ ਕੀ ਹੈ, ਤੁਹਾਨੂੰ ਪਤਾ ਹੈ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਵਿਕਣ ਵਾਲਾ ਆਈਟਮ ਹੀ ਸੂਟ ਹੈ, ਕੁੜਤੀ ਹੈ। ਅੱਜ ਕੱਲ੍ਹ ਕੁੜਤੀਆਂ ਦੀ ਵੀ ਕਾਫੀ ਮੰਗ ਆ ਚੁੱਕੀ ਹੈ। ਜੇ ਤੁਸੀਂ ਇੰਨਾ ਪ੍ਰੋਡਕਟ ਨੂੰ ਪਰਚੇਜ਼ ਕਰ ਰਹੇ ਹੋ ਜਿਹੜੇ ਕਿ ਪੰਜਾਬ ਦੇ ਵਿੱਚ ਪ੍ਰੋਪਰ ਚੱਲ ਰਿਹਾ, ਤਾਂ ਉਹ ਤੁਹਾਡੇ ਵਾਸਤੇ ਬੈਨੀਫਿਟ ਕਰੂਗਾ। ਮੈਂ ਤੁਹਾਨੂੰ ਕਦੇ ਵੀ ਸੁਜੈਸ਼ਨ ਨਹੀਂ ਦੇ ਰਹੀ ਕਿ ਤੁਸੀਂ ਸਾੜੀਆਂ ਪਰਚੇਜ਼ ਕਰਕੇ ਰੱਖੋ, ਕਿਉਂਕਿ ਤੁਹਾਨੂੰ ਪਤਾ ਹੈ ਸਾੜੀਆਂ ਕੋਈ ਹਜ਼ਾਰਾਂ ਦੇ ਵਿੱਚ ਇਕੱਲਾ ਬੰਦਾ ਪਰਚੇਜ਼ ਕਰਦਾ ਹੈ, ਉਹ ਵੀ ਸਿਰਫ ਸ਼ੌਕ ਵਾਸਤੇ। ਤਾਂ ਉਹਦੇ ਵਾਸਤੇ ਤੁਸੀਂ ਸਾੜੀਆਂ ਦਾ ਕਲੈਕਸ਼ਨਸ ਤਾਂ ਰੱਖ ਕੇ ਨਹੀਂ ਬੈਠ ਸਕਦੇ ਨਾ। ਉਹ ਤਾਂ ਉਹ ਕਿੱਥੋਂ ਹੀ ਪਰਚੇਜ਼ ਕਰ ਲੈਣੇ, ਕਿਤੇ ਬਾਹਰ ਸਿਟੀ 'ਤੇ ਜਾ ਕੇ ਪਰਚੇਜ਼ ਕਰਨਗੇ, ਉਹ ਪੰਜਾਬ 'ਚ ਕਿਉਂ ਲੈਣਗੇ ਜਦੋਂ ਉਹਨਾਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਤਾਂ ਸਭ ਤੋਂ ਜ਼ਿਆਦਾ ਵਿਕਣ ਵਾਲਾ ਆਈਟਮ ਹੀ ਸੂਟ ਹੈ। ਤਾਂ ਇਹ ਚੀਜ਼ਾਂ ਤੁਸੀਂ ਧਿਆਨ ਦੇ ਵਿੱਚ ਰੱਖਿਓ, ਕੀ ਟ੍ਰੈਂਡਿੰਗ ਤੁਹਾਡੇ ਕੋਲ ਉੱਥੇ ਚੱਲਦਾ ਹੈ, ਕਿਹੜਾ ਕਲੈਕਸ਼ਨ ਤੁਹਾਨੂੰ ਪਰਚੇਜ਼ ਕਰਨਾ ਚਾਹੀਦਾ ਹੈ, ਤੇ ਉਹਨਾਂ ਦੇ ਵਿੱਚ ਜਿਹੜਾ ਤੁਸੀਂ ਪਰਚੇਸਿੰਗ ਕਰ ਰਹੇ ਹੋ ਤੁਸੀਂ ਕਿਸੇ ਬ੍ਰੋਕਰ ਕੋਲ ਜਾ ਕੇ ਤਾਂ ਨਹੀਂ ਕਰ ਰਹੇ, ਕਿਸੇ ਹੋਲਸੇਲਰ ਕੋਲ ਜਾ ਕੇ ਤਾਂ ਨਹੀਂ ਕਰ ਰਹੇ।
ਨਹੀਂ, ਕਰਨਾ ਵੀ ਨਹੀਂ। ਤੁਹਾਨੂੰ ਡਾਇਰੈਕਟਲੀ ਕਿਤੋਂ ਪਰਚੇਸ ਕਰਨਾ? ਇੱਕ ਮੈਨੂਫੈਕਚਰਰ ਤੋਂ। ਉਹ ਤੁਹਾਨੂੰ ਮਿਲ ਹੀ ਰਿਹਾ Surat ਦੇ ਵਿੱਚ ਅਜਮੇਰਾ ਫੈਸ਼ਨ, ਜਿਹਨੂੰ ਤੁਸੀਂ ਜਾਣਦੇ ਹੋ, ਪਛਾਣਦੇ ਹੋ ਤੇ ਉਹਨਾਂ ਦੇ ਬਾਰੇ ਤੁਹਾਨੂੰ ਸਭ ਕੁਝ ਪਤਾ ਹੈ ਕਿ ਤੁਹਾਨੂੰ ਇੱਥੇ ਕੀ ਕੁਝ ਮਿਲ ਜਾਂਦਾ ਹੈ। ਆਲ ਓਵਰ ਟਾਈਪ ਦੀ ਵੈਰਾਈਟੀ ਤੁਹਾਨੂੰ ਇੱਥੇ ਮਿਲਣ ਲੱਗੀ ਹੈ। ਕੁਝ ਇੱਕ ਵੈਰਾਈਟੀ ਤੁਸੀਂ ਵੇਖੀ ਹੈ, ਕੁੜਤੀ ਵੇਖੀ ਤੇ ਲਹਿੰਗੇ ਤੇ ਆਪੇ ਬੈਠੇ ਹੀ ਆ ਕੇ। ਬਾਕੀ ਤੁਸੀਂ ਹੋਰ ਵੀ ਵੈਰਾਈਟੀ ਦੇਖਣਾ ਚਾਹੁੰਦੇ ਹੋ, ਮੈਂ ਤੁਹਾਨੂੰ ਪਹਿਲਾਂ ਕਹਿ ਦਿੰਦੀ ਹਾਂ। ਬਾਕੀ ਤੁਸੀਂ ਵੇਖ ਸਕਦੇ ਹੋ, PDF ਮੰਗਾ ਸਕਦੇ ਹੋ, ਪਰਚੇਸਿੰਗ ਕਰ ਸਕਦੇ ਹੋ। ਆਪਣੇ ਕੋਲ ਸਾੜੀ, ਸੂਟ, ਕੁੜਤੀ, ਕਿਡਸ ਵੇਅਰ, ਮੈਨਸ ਵੇਅਰ, ਲਹਿੰਗੇ, ਬ੍ਰਾਈਡਲ ਕਲੈਕਸ਼ਨਸ, ਵੈਸਟਰਨ ਵੇਅਰ ਤੇ ਉਹਦੇ ਨਾਲ ਹੀ ਤੁਹਾਨੂੰ ਮਿਲ ਜਾਂਦੇ ਨੇ ਦੁਪੱਟਿਆਂ ਦਾ ਕਲੈਕਸ਼ਨਸ। ਹਰ ਇੱਕ ਵੈਰਾਈਟੀ ਇੱਕ ਹੀ ਛੱਤ ਥੱਲੇ ਮਿਲੂਗੀ ਤੁਹਾਨੂੰ ਅਜਮੇਰਾ ਫੈਸ਼ਨ ਕੋਲ। ਸਾਰੇ ਰੀਜ਼ਨੇਬਲ ਪ੍ਰਾਈਸਿਸ ਨੇ। ਇਹਨਾਂ ਦੇ ਨਾਲ ਤੁਸੀਂ ਵਧੀਆ ਬਿਜ਼ਨਸ ਕਰ ਸਕੋਗੇ, ਕਿਉਂਕਿ ਜਦੋਂ ਪ੍ਰੋਡਕਟ ਵਧੀਆ ਹੁੰਦਾ ਹੈ, ਰੇਂਜ ਵਧੀਆ ਹੁੰਦੀ ਹੈ, ਉਦੋਂ ਲੱਗਦਾ ਹੈ ਕਿ ਹਾਂ, ਉਹ ਤੁਹਾਨੂੰ ਬਹੁਤ ਹੀ ਚੰਗਾ ਪ੍ਰੋਫਿਟ ਦੇ ਕੇ ਜਾਊਗਾ। ਬਾਕੀ ਕਿਸੇ ਹੋਲਸੇਲਰ ਤੋਂ ਪਰਚੇਸ ਕਰਨ ਤੋਂ ਵਧੀਆ ਹੈ ਤੁਸੀਂ ਬਿਜ਼ਨਸ ਹੀ ਨਾ ਕਰੋ, ਕਿਉਂਕਿ ਉਹਦੇ ਵਿੱਚ ਤੁਹਾਨੂੰ ਕੋਈ ਫਾਇਦਾ ਨਹੀਂ ਹੋਣਾ, ਸਿਰਫ ਥੋੜਾ ਟਾਈਮ ਵੇਸਟ ਹੋਣਾ ਹੈ। ਟਾਈਮ ਵੇਸਟ ਕਰਨਾ ਚਾਹੁੰਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਬਿਜ਼ਨਸ ਵਧੀਆ ਤਰੀਕੇ ਨਾਲ ਕਰਨਾ ਚਾਹੁੰਦੇ ਹੋ, ਬਿਜ਼ਨਸ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹੋ, ਉਹ ਵੀ ਤੁਹਾਡੇ ਹੱਥਾਂ 'ਚ ਹੈ, ਮੇਰੇ ਨਹੀਂ। ਮੈਂ ਤਾਂ ਬਸ ਤੁਹਾਨੂੰ ਕਹਿ ਸਕਦੀ ਸੀ, ਗਾਈਡੈਂਸ ਦੇ ਸਕਦੀ ਸੀ, ਜਿਹੜਾ ਮੈਂ ਤੁਹਾਨੂੰ ਦੇ ਰਹੀ ਹਾਂ ਕਿ ਬਿਜ਼ਨਸ ਕਰਨ ਵਾਸਤੇ ਕਿਸੇ ਟਿਪਸ ਐਂਡ ਟ੍ਰਿਕਸ ਦੀ ਲੋੜ ਨਹੀਂ ਹੋਵੇ ਵੀ ਤੁਸੀਂ ਵਧੀਆ ਬਿਜ਼ਨਸ ਕਰ ਸਕਦੇ ਹੋ। ਬਸ ਤੁਹਾਨੂੰ ਆਪਣੇ ਮਾਈਂਡ ਦੇ ਵਿੱਚ ਸੈੱਟ ਕਰਨਾ ਹੈ ਕਿ ਤੁਹਾਨੂੰ ਬਿਜ਼ਨਸ ਕਰਨਾ ਹੈ ਤੇ ਬਸ ਕਰੋ ਫਿਰ ਇੱਕ ਵਧੀਆ ਬਿਜ਼ਨਸ। ਬਿਜ਼ਨਸ ਦੇ ਵਿੱਚ ਨਾਰਮਲ ਇਨਵੈਸਟਮੈਂਟ ਹੈ ਤੁਹਾਡਾ 25 ਤੋਂ 30 ਹਜ਼ਾਰ ਰੁਪਏ, ਉਹ ਤੁਸੀਂ ਲਾ ਸਕਦੇ ਹੋ, ਘਰੇ ਬੈਠੇ ਵੀ ਕਰ ਸਕਦੇ ਹੋ, ਨਾਲੇ ਤੁਸੀਂ ਸ਼ਾਪ ਦੇ ਵਿੱਚ ਵੀ ਕਰ ਸਕਦੇ ਹੋ। ਤੇ ਲਹਿੰਗੇ ਦੀ ਗੱਲ ਕਰਾਂ ਪਾਰਟਿਕੂਲਰ, ਤਾਂ ਤੁਸੀਂ ਉਹਨਾਂ ਦੇ ਨਾਲ ਤਾਂ ਰੈਂਟਲ ਬਿਜ਼ਨਸ ਵੀ ਕਰ ਸਕਦੇ ਹੋ। ਹੁਣ ਮੈਨੂੰ ਦੱਸੋ ਤੁਹਾਨੂੰ ਕਿੰਨਾ ਫਾਇਦਾ ਹੋ ਗਿਆ? ਹੋ ਗਿਆ ਨਾ ਬਥੇਰਾ ਫਾਇਦਾ? ਤਾਂ ਹੋਰ ਜ਼ਿਆਦਾ ਫਾਇਦਾ ਲੈਣਾ ਹੈ ਤੁਸੀਂ ਵੀ, ਆ ਜਾਓ ਫਿਰ, ਵਿਜ਼ਿਟ ਕਰ ਲਓ ਅਜਮੇਰਾ ਫੈਸ਼ਨ ਨੂੰ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਐਡਰੈਸ ਦਿੱਤਾ ਹੋਇਆ ਹੈ, ਵੀਡੀਓ ਕਾਲ ਕਰਨ ਵਾਸਤੇ ਸਕਰੀਨ ਤੇ ਨੰਬਰ ਦਿੱਤਾ ਹੋਇਆ ਹੈ, PDF ਮੰਗਾਉਣ ਵਾਸਤੇ ਤੁਸੀਂ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰ ਸਕਦੇ ਹੋ, ਬਾਕੀ ਇਨਫੋਰਮੇਸ਼ਨਸ ਵੀ ਲੈ ਸਕਦੇ ਹੋ। ਤੇ ਹਾਂ, ਭੀੜ 'ਚ ਨਾ ਜਾਇਓ ਜੋਬ ਵਾਲੇ 'ਚ, ਭੀੜ 'ਚ ਜਾਇਓ ਜਿਹੜੇ ਬਿਜ਼ਨਸ ਕਰ ਰਹੇ ਨੇ ਉਹਨਾਂ ਦੇ ਕੋਲ, ਕਿਉਂਕਿ ਬਿਜ਼ਨਸ ਹਰ ਕੋਈ ਨਹੀਂ ਕਰਦਾ, ਜੋਬ ਤਾਂ ਬਥੇਰੇ ਲੋਕੀ ਕਰਦੇ ਨੇ। ਬਿਜ਼ਨਸ ਕਰਨ ਵਾਸਤੇ ਹੌਸਲੇ ਚਾਹੀਦੇ ਨੇ, ਜ਼ਿਆਦਾ ਪੈਸੇ ਪੂਸੇ ਦੀ ਮੰਗ ਹੈ ਨਹੀਂ ਸਾਡੀ। ਬਸ ਤੁਹਾਨੂੰ ਨਾਰਮਲ ਇਨਵੈਸਟਮੈਂਟ ਹੀ ਕਰਨਾ ਹੈ 25 ਤੋਂ 30 ਹਜ਼ਾਰ, ਉਹ ਤਾਂ ਤੁਹਾਡੇ ਕੋਲ ਵੀ ਹੈਗੇ ਨੇ, ਮੈਨੂੰ ਵੀ ਪਤਾ ਤੁਹਾਡੇ ਕੋਲ ਹੈ। ਤਾਂ ਫਿਰ ਸ਼ੁਰੂ ਕਰੋ ਇੱਕ ਨਵਾਂ ਬਿਜ਼ਨਸ ਬਿਨਾਂ ਜੌਬ ਤੇ, ਕਿਉਂਕਿ ਜੌਬ ਠੀਕ ਹੈ, good, but business very good, excellent. ਸਮਝ ਗਏ ਤੁਸੀਂ ਹੁਣ ਮੈਂ ਕੀ ਕਹਿਣਾ ਚਾਹੁੰਦੀ ਹਾਂ? ਠੀਕ ਹੈ, ਫਿਰ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਕੁਝ ਨਵੇਂ ਆਈਡੀਆਜ਼ ਦੇ ਨਾਲ, ਕੁਝ ਹੋਰ ਵੀ ਗੱਲਾਂ ਬਾਤਾਂ ਕਰਦੇ ਰਹਾਂਗੇ। ਵੀਡੀਓ ਚੰਗੀ ਲੱਗੀ ਹੋਈ, ਲਾਈਕ, ਸ਼ੇਅਰ, ਕਮੈਂਟ ਕਰ ਲਿਓ। ਸੋਚ ਲਿਆ ਬਿਜ਼ਨਸ ਕਰਨ ਦਾ ਤਾਂ ਜੁੜ ਜਾਓ ਫਿਰ ਅਜਮੇਰਾ ਫੈਸ਼ਨ ਕੋਲ, ਆ ਜਾਓ, ਵਿਜ਼ਿਟ ਕਰ ਲਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਤੇ ਕਲਿੱਕ ਕਰ ਲਿਓ, ਉਹਦੇ ਨਾਲ ਤੁਹਾਨੂੰ ਲੇਟੈਸਟ ਵੀਡੀਓ ਦੇ ਲੇਟੈਸਟ ਨੋਟੀਫਿਕੇਸ਼ਨ ਮਿਲਦੇ ਰਹਿਣਗੇ। ਧੰਨਵਾਦ।